ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ bela, ਜ਼ਿਲ੍ਹਾ ਰੋਪੜ। ਬੰਦਾ ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ ਹੈ। ਅੱਜ ਮੈਂ ਇੱਕ ਗੱਲ ਸਾਂਝੀ ਕਰਨ ਲੱਗਿਆ ਤੁਹਾਡੇ ਨਾਲ ਆਪਣੇ ਇੱਕ ਮਰੀਜ਼ ਪਰਮਜੀਤ ਸਿੰਘ ਫੌਜੀ, ਜਿਨ੍ਹਾਂ ਦਾ ਇਲਾਕਾ ਨੂਰਪੁਰ ਬੇਦੀ ਆ, ਜਿਹੜੇ ਦੋ ਸਾਲ ਪਹਿਲਾਂ ਮੇਰੇ ਕੋਲ ਮੈਡੀਸਨ ਲੈਣ ਵਾਸਤੇ ਆਏ। ਪੰਜ ਦਿਨ ਦੀ ਮੈਡੀਸਨ ਲੈ ਕੇ ਗਏ। ਉਹਨਾਂ ਨੂੰ ਮੈਡੀਸਨ ਬਹੁਤ ਵਧੀਆ ਲੱਗੀ, ਕਿਸੇ ਵੀ ਤਰ੍ਹਾਂ ਦੀ ਕੋਈ ਤੋੜ, ਕੋਈ ਤੰਗੀ, ਕੋਈ ਤਕਲੀਫ ਨਾ ਹੋਈ। ਤੇ ਚੌਥੇ ਕੁ ਦਿਨ ਫਿਰ ਉਹ ਆ ਗਏ, ਕਹਿੰਦੇ ਡਾਕਟਰ ਸਾਹਿਬ ਦਸ ਦਿਨ ਦੀ ਦਵਾਈ ਮੈਨੂੰ ਹੋਰ ਦੇ ਦਿਓ। ਤੇ ਦਸ ਦਿਨ ਦਵਾਈ ਹੋਰ ਲੈ ਗਏ ਉਹ, ਦਵਾਈ ਖਾਂਦੇ ਰਹੇ ਔਰ ਠੀਕ ਹੋਏ। ਫਿਰ ਇੱਕ ਵਾਰੀ ਉਹ ਮਹੀਨੇ ਕੁ ਬਾਅਦ ਛੁੱਟੀ ਆਏ, ਦੁਬਾਰਾ ਫਿਰ ਉਹ ਦਸ ਬਾਰਾਂ ਦਿਨ ਦਵਾਈ ਲੈ ਕੇ ਗਏ। ਔਰ ਫਿਰ ਮੇਰੇ ਨਾਲ ਉਹਨੇ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ, ਕਹਿੰਦੇ ਵੀ ਡਾਕਟਰ ਸਾਹਿਬ ਦਵਾਈ ਤੁਹਾਡੀ ਬਹੁਤ ਵਧੀਆ ਹੈ। ਮੇਰੇ ਕੋਲ ਇੱਕ ਦੋ ਪੇਸ਼ੈਂਟ ਉਦੋਂ ਹੋਰ ਬੈਠੇ ਸੀ ਜਦੋਂ ਉਹ ਦਵਾਈ ਲੈਣ ਆਏ। ਤੇ ਮੈਂ ਮੇਰੀ ਆਦਤ ਹੈ, ਮੈਂ ਆਪਣੇ ਮਰੀਜ਼ਾਂ ਨੂੰ ਜਿਹੜਾ ਵੀ ਭਾਵੇਂ ਕੋਈ ਪਹਿਲਾਂ ਪੁਰਾਣਾ ਬੈਠਾ ਹੋਵੇ, ਨਵਾਂ ਬੈਠਾ ਹੋਵੇ, ਜਿਹੜਾ ਪੇਸ਼ੈਂਟ ਦੂਜੀ ਵਾਰੀ ਆਉਂਦਾ, ਦਵਾਈ ਖਾ ਕੇ ਆਉਂਦਾ, ਉਹਨੂੰ ਮੈਂ ਜ਼ਰੂਰ ਦੇ ਸਾਹਮਣੇ ਪੁੱਛਦਾ ਹੁੰਦਾ ਬੇਬਾਕੀ ਦੇ ਨਾਲ ਵੀ ਬਾਈ ਕਿਵੇਂ ਆ, ਕੋਈ ਤਕਲੀਫ ਤਾਂ ਨਹੀਂ, ਕੋਈ ਤੋੜ ਤਾਂ ਨਹੀਂ। ਔਰ ਉਸ ਪਰਮਜੀਤ ਸਿੰਘ ਨੇ ਜਿਹੜੀਆਂ ਗੱਲਾਂ ਸਾਡੀ ਦਵਾਈ ਬਾਰੇ ਕਹੀਆਂ ਉਹ ਇਹ ਸੀ ਕਿ ਵੀ ਮੈਂ ਕਹਿੰਦੇ ਮੈਂ ਸੰਗਰੂਰ ਤੋਂ, ਭਵਾਨੀਗੜ੍ਹ ਤੋਂ, ਹੋਰ ਕਈ ਪਾਸੇ ਤੋਂ, ਨਵਾਂ ਸ਼ਹਿਰ ਤੋਂ, ਬੰਗੇ ਤੋਂ, ਕਹਿੰਦੇ ਕਈ ਪਾਸੇ ਤੋਂ ਮੈਂ ਲਗਭਗ ਦੋ ਢਾਈ ਲੱਖ ਰੁਪਏ ਬਰਬਾਦ ਕਰ ਚੁੱਕਾ, ਪਰ ਕਹਿੰਦੇ ਮੈਨੂੰ ਆਰਾਮ ਨਹੀਂ ਆਇਆ। ਵੀ ਤੁਹਾਡੀ ਦਵਾਈ ਇੰਨੀ ਵਧੀਆ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੋਣ ਦਿੰਦੀ। ਹੁਣ ਮੈਂ ਕਹਿੰਦੇ ਬਿਲਕੁਲ ਠੀਕ ਠਾਕ ਹਾਂ। ਔਰ ਉਸ ਵੀਰ ਨੇ ਵਾਅਦਾ ਕੀਤਾ ਸੀ, ਕਹਿੰਦੇ ਮੈਂ ਜਦੋਂ ਵੀ ਮਤਲਬ ਮੇਰੇ ਤੇ ਕਿਰਪਾ ਹੋਈ, ਮੈਂ ਅੰਮ੍ਰਿਤ ਛਕ ਕੇ ਤੁਹਾਨੂੰ ਮਿਲਣ ਆਵਾਂਗਾ। ਹੁਣ ਮੈਂ ਤੁਹਾਡਾ ਕਹਿੰਦੇ ਮੈਂ ਇਹ ਤੀਜੀ ਵਾਰੀ ਜਦੋਂ ਦਵਾਈ ਲੈ ਕੇ ਗਏ, ਕਹਿੰਦਾ ਮੈਂ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ ਵੀ ਮੈਂ ਤੁਹਾਨੂੰ ਹੁਣ ਅੰਮ੍ਰਿਤ ਛਕ ਕੇ ਮਿਲਣ ਆਵਾਂਗਾ। ਔਰ ਸੱਚਮੁੱਚ ਹੀ ਦੋਸਤੋ ਇਸੇ ਤਰ੍ਹਾਂ ਹੀ ਹੋਇਆ, ਵੀਰ ਦਵਾਈ ਖਾਂਦਾ ਰਿਹਾ ਔਰ ਲਗਭਗ ਉਹਨੇ ਵਿਸਾਖੀ ਨੂੰ ਡੇਢ ਸਾਲ ਹੋ ਚੁੱਕਿਆ, ਉਹਨੇ ਅੰਮ੍ਰਿਤ ਛਕ ਲਿਆ। ਮੈਨੂੰ ਬੜੀ ਖੁਸ਼ੀ ਹੋਈ। ਫਿਰ ਮੈਨੂੰ ਮਿਲਣ ਆਇਆ, ਮੇਰੇ ਨਾਲ ਫੋਟੋ ਵੀ ਕਰਵਾਈ, ਅਸੀਂ ਫੋਟੋ ਵੀ ਪਾਵਾਂਗੇ ਉਹਨਾਂ ਦੀ, ਤੇ ਆਪ ਦੇਖੋਗੇ। ਵੀਰ ਜੀ ਇੱਕ ਹੋਰ ਜਿਹੜਾ ਨਵਾਂ ਤਜਰਬਾ ਮੈਨੂੰ ਉਹਨਾਂ ਨੇ ਦਿੱਤਾ ਉਹ ਇਹ ਸੀ ਕਿ ਜਦੋਂ ਦਵਾਈ ਉਹਨਾਂ ਨੇ ਆਪ ਖਾਧੀ, ਉਹਨਾਂ ਨੂੰ ਟਰੀਟਮੈਂਟ ਬਹੁਤ ਵਧੀਆ ਲੱਗਿਆ, ਦਵਾਈ ਬਹੁਤ ਵਧੀਆ ਲੱਗੀ, ਤਾਂ ਉਹਨਾਂ ਨੇ ਨਾ ਉਹਨਾਂ ਦੇ ਜਾਣਕਾਰ ਕੋਈ ਪਰਿਵਾਰ ਸੀ ਇੱਕ ਦੋ ਗਰੀਬ, ਉਹਨਾਂ ਦੀਆਂ ਬੱਚੀਆਂ ਚਿੱਟਾ ਲਾਉਂਦੀਆਂ ਸੀ, ਗੜ੍ਹਸ਼ੰਕਰ ਤੋਂ ਸੀਗੇ ਉਹ। ਤਾਂ ਵੀਰ ਨੇ ਮੈਨੂੰ ਫੋਨ ਕੀਤਾ, ਮੈਂ ਦਵਾਈ ਭੇਜੀ ਉਹਨਾਂ ਨੂੰ ਔਰ ਉਹਨਾਂ ਬੱਚਿਆਂ ਨੂੰ ਆਪਣੇ ਹੱਥ ਨਾਲ ਦਵਾਈ ਖਿਲਾਉਂਦੇ ਰਹੇ ਉਹ। ਫਿਰ ਉਹ ਤੋਂ ਬਾਅਦ ਇੱਕ ਦੋ ਉਹਨਾਂ ਦੇ ਲੇਬਰ ਦਾ ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਦਵਾਈ ਖਿਲਾਈ। ਫਿਰ ਜਿੱਥੇ ਉਹਨਾਂ ਦੀ ਡਿਊਟੀ ਇੱਕ ਜਗ੍ਹਾ ਚੇਂਜ ਹੋਈ, ਫਿਰ ਉੱਥੇ ਗਏ, ਉੱਥੇ ਕੋਈ ਚਾਹ ਵਾਲੀ ਦਾ ਬੱਚਾ ਸੀਗਾ, ਉਹ ਚਿੱਟਾ ਲਾਉਂਦਾ ਸੀ, ਉਸ ਬੱਚੇ ਨੂੰ ਵੀ ਦਵਾਈ ਉਹਨਾਂ ਨੇ ਆਪਣੇ ਪੱਲੇ ਤੋਂ ਪੈਸੇ ਖਰਚ ਕੇ ਮੇਰੇ ਕੋਲੋਂ ਦਵਾਈ ਲੈ ਕੇ ਗਏ ਔਰ ਖਿਲਾਈ। ਔਰ ਮੈਨੂੰ ਨਾਲ ਇਹ ਦੱਸਿਆ, ਤੁਸੀਂ ਯਕੀਨ ਨਹੀਂ ਕਰੋਗੇ ਵੀ ਉਹ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਏ ਦਵਾਈ ਨਾਲ, ਪੰਜ ਪੰਜ ਹਜ਼ਾਰ ਰੁਪਏ ਦਵਾਈ ਦੇ ਨਾਲ ਦੋ ਦੋ ਮਰੀਜ਼ਾਂ ਨੂੰ ਠੀਕ ਕਰਦੇ ਰਹੇ।
ਔਰ ਮੈਨੂੰ ਉਹਨਾਂ ਨੇ ਜਿਹੜੀ ਗੱਲ ਇੱਕ ਹੋਰ ਸਾਂਝੀ ਕੀਤੀ, ਕਹਿੰਦੇ ਡਾਕਟਰ ਸਾਹਿਬ ਵੀ ਕਹਿੰਦੇ ਅਸੀਂ ਦਵਾਈ ਮਰੀਜ਼ ਨੂੰ ਜਿਵੇਂ ਤੁਸੀਂ ਦਿੰਦੇ ਹੋ, ਕਹਿੰਦੇ ਅਸੀਂ ਇੱਦਾਂ ਨਹੀਂ ਦਿੰਦੇ। ਕਹਿੰਦਾ ਮੈਂ ਤੁਹਾਡੇ ਕੋਲੋਂ ਦਵਾਈ ਲੈ ਚੱਲਿਆ ਇਹ ਪੰਜ ਹਜ਼ਾਰ ਰੁਪਏ ਦੀ, ਇਹ ਮੈਂ ਘੱਟੋ ਘੱਟ ਦੋ ਜਾਂ ਤਿੰਨ ਮਰੀਜ਼ ਇਸੇ ਨਾਲ ਠੀਕ ਕਰਨੇ ਆ। ਮੈਂ ਕਿਹਾ ਇਹ ਕਿਵੇਂ ਹੋ ਸਕਦਾ? ਉਹ ਕਹਿੰਦੇ ਅਸੀਂ ਨਾ ਵੀ ਤੁਹਾਡੇ ਜਿਹੜੇ ਤਿੰਨ ਕੈਪਸੂਲ ਤੁਹਾਡੇ ਦਿੰਦੇ ਆ, ਇੱਕ ਕੈਪਸੂਲ ਨਾਲ ਤਾਕਤ ਦਾ ਦੇ ਦੇਣਾ। ਅਗਲੇ ਦਿਨ ਇੱਕ ਤੁਹਾਡੇ ਦੋ ਕੈਪਸੂਲ ਦੇਣੇ, ਇੱਕ ਗੋਲੀ ਦਰਦ ਦੀ ਦੇ ਦੇਣੀ ਆ। ਅਗਲੇ ਦਿਨ ਕਹਿੰਦੇ ਅਸੀਂ ਦੋ ਕੈਪਸੂਲ ਤੁਹਾਡੇ ਦੇਣੇ, ਇੱਕ ਗੋਲੀ ਦਰਦ ਦੀ, ਇੱਕ ਤਾਕਤ ਦਾ। ਇਸ ਤਰ੍ਹਾਂ ਕਰਕੇ ਕਹਿੰਦੇ ਅਸੀਂ ਦਵਾਈ ਮਰੀਜ਼ ਦੇ ਮੂੰਹ 'ਚ ਪਾਉਣੀ ਆ, ਮਰੀਜ਼ ਦੇ ਹੱਥ 'ਚ ਦਵਾਈ ਨਹੀਂ ਦੇਣੀ। ਕਹਿੰਦੇ ਉਹਨੂੰ ਕਹਿਣਾ ਵੀ ਅੱਖਾਂ ਬੰਦ ਕਰ, ਦਵਾਈ ਉਹਦੇ ਮੂੰਹ 'ਚ ਪਾਤੀ, ਪਾਣੀ ਦਿੱਤਾ, ਚੱਲ ਮੇਰੇ ਭਾਈ। ਕਿਉਂਕਿ ਬੰਦੇ ਨੂੰ ਇਹ ਹੁੰਦਾ ਹੈ ਦੋਸਤੋ, ਇਹਦੇ 'ਚ ਨਾਲ ਦੋ ਚੀਜ਼ਾਂ ਹੋਰ ਜਿਹੜੀਆਂ ਨੇ ਉਹ ਐਡਵਾਂਟੇਜ ਨੇ, ਕਿਉਂਕਿ ਜਦੋਂ ਤੁਹਾਨੂੰ ਕਿਸੇ ਤੇ ਭਰੋਸਾ ਆਉਂਦਾ ਹੈ, ਤੁਸੀਂ ਅੱਖਾਂ ਮੀਚ ਕੇ ਉਹ ਚੀਜ਼ ਮੰਨਦੇ ਹੋ, ਕਰਦੇ ਹੋ, ਤਾਂ ਫਿਰ ਸੱਚਮੁੱਚ ਹੀ ਭਾਵੇਂ ਤੁਹਾਨੂੰ ਕੋਈ ਸੁਆਹ ਕਿਉਂ ਨਾ ਖਿਲਾ ਦੇਵੇ, ਤੁਸੀਂ ਠੀਕ ਹੋ ਸਕਦੇ ਹੋ। ਔਰ ਇਹ ਕਰਾਮਾਤ ਉਸ ਵੀਰ ਪਰਮਜੀਤ ਨੇ ਕੀਤੀ ਹੋਈ ਆ, ਥੋੜ੍ਹੀ ਦਵਾਈ ਦੇ ਨਾਲ ਵੱਧ ਮਰੀਜ਼ਾਂ ਨੂੰ ਠੀਕ ਕੀਤਾ ਹੋਇਆ। ਉਹਦੇ ਮੂੰਹ ਵਿੱਚ ਦਵਾਈ ਪਾ ਦੇਣੀ, ਬਸ ਕਹਿੰਦਾ ਉਹਨੂੰ ਲੱਸੀ ਪਿਲਾਉਣੀ, ਦੁੱਧ, ਦਹੀਂ ਐਰਾ ਵਗੈਰਾ ਖੁਰਾਕ ਦੇਣੀ ਆ, ਔਰ ਦੋ ਟਾਈਮ ਉਹਨੂੰ ਦਵਾਈ, ਜੇ ਕੋਈ ਮਾੜੀ ਮੋਟੀ ਤੰਗੀ ਤਕਲੀਫ ਲੱਗੇ ਤਾਂ ਉਹਦੀ ਮਾੜੀ ਮੋਟੀ ਹੋਰ ਦੇ ਦੇਣੀ ਆ। ਇਸ ਤਰ੍ਹਾਂ ਕਰਕੇ ਕਹਿੰਦੇ ਅਸੀਂ ਮਰੀਜ਼ਾਂ ਨੂੰ ਠੀਕ ਕਰਦੇ ਹਾਂ। ਮੈਨੂੰ ਉਹਨਾਂ ਦੀ ਗੱਲ ਬੜੀ ਚੰਗੀ ਲੱਗੀ ਅਤੇ ਮੈਨੂੰ ਬੜਾ ਇੱਕ ਨਵਾਂ ਤਜਰਬਾ ਵੀ ਮਿਲਿਆ। ਪਰ ਸਾਡੇ ਕੋਲ ਇਹ ਜਗ੍ਹਾ ਨਹੀਂ ਹੈ ਕਿ ਮਰੀਜ਼ਾਂ ਨੂੰ ਅਸੀਂ ਰੱਖ ਸਕੀਏ, ਆਪ ਦਵਾਈ ਖਿਲਾ ਸਕੀਏ। ਅਸੀਂ ਤਾਂ ਦਵਾਈ ਮਰੀਜ਼ ਨੂੰ ਦੇ ਦਿੰਦੇ ਹਾਂ, ਮਰੀਜ਼ ਘਰ ਜਾ ਕੇ ਆਪਣੀ ਦਵਾਈ ਆਪ ਖਾ ਸਕਦਾ ਹੈ, ਆਪ ਨੂੰ ਘਟਾ ਵੀ ਸਕਦਾ ਹੈ। ਇਹ ਵੀ ਗੱਲ ਨਹੀਂ ਕਿ ਤੋੜ ਵੀ ਨਹੀਂ ਲੱਗਦੀ ਨਾਲ, ਇਹ ਵੀ ਆ ਮਰੀਜ਼ ਭਾਵੇਂ ਘੱਟ ਦਵਾਈ ਖਾ ਲਏ, ਵੱਧ ਖਾ ਲਏ, ਥੋੜ੍ਹੀ ਖਾ ਲਵੇ, ਆਪਣੇ ਆਪ ਨੂੰ ਬਿਜੀ ਰੱਖੇ ਤਾਂ ਵੀ ਠੀਕ ਹੋ ਸਕਦਾ ਹੈ। ਪਰ ਉਸ ਵੀਰ ਦਾ ਜਿਹੜਾ ਨਵਾਂ ਤਜਰਬਾ ਸੀ ਮੈਨੂੰ ਬੜਾ ਵਧੀਆ ਲੱਗਿਆ। ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਸ਼ ਕੀਤੀ, ਜਿੱਥੇ ਉਹ ਆਪ ਦੇਖੋ ਹੁਣ ਤੁਸੀਂ ਯਕੀਨ ਕਰਿਓ ਵੀ ਉਹਨੇ ਆਪ ਜਿੱਥੇ ਪੈਸੇ ਪਹਿਲਾਂ ਆਪਣਾ ਟਰੀਟਮੈਂਟ ਕਰ ਕਰਕੇ ਬਰਬਾਦ ਕੀਤੇ ਸੀ, ਫਿਰ ਉਹ ਲਗਭਗ ਪੰਜਾਹ ਕੁ ਹਜ਼ਾਰ ਰੁਪਏ ਦਵਾਈ ਘੱਟੋ ਘੱਟ ਉਹ ਖਿਲਾ ਚੁੱਕਿਆ ਹੋਰ ਮਰੀਜ਼ਾਂ ਨੂੰ ਮੇਰੇ ਕੋਲੋਂ ਲਿਜਾ ਕੇ। ਮੈਂ ਵੀ ਕੁਛ ਕੰਸੈਸ਼ਨ 'ਤੇ ਦਿੰਦਾ ਉਹਨਾਂ ਨੂੰ, ਸਤਿਕਾਰ ਕਰਦਾ ਉਹਨਾਂ ਦਾ ਵੀ ਚਲੋ ਜੇ ਕੋਈ ਬੰਦਾ ਇੱਦਾਂ ਦੇ ਕੰਮ ਕਰਦਾ ਹੈ ਤਾਂ ਆਪਾਂ ਵੀ ਉਹਨੂੰ ਐਪਰੀਸ਼ੀਏਟ ਕਰਦੇ ਹਾਂ, ਸਾਡਾ ਵੀ ਇਹ ਫਰਜ਼ ਬਣਦਾ ਹੈ ਕਿ ਉਹ ਬੰਦਾ ਵਿਚਾਰਾ ਪੱਲੇ 'ਤੇ ਪੈਸੇ ਲਾ ਕੇ ਇਹ ਕੰਮ ਕਰਦਾ ਤਾਂ ਸਾਡਾ ਵੀ ਫਰਜ਼ ਬਣਦਾ, ਡਿਊਟੀ ਬਣਦੀ ਹੈ ਇਹ ਵੀ ਆਪਾਂ ਵੀ ਕੁਛ ਨਾ ਕੁਛ ਆਪਣਾ ਯੋਗਦਾਨ ਪਾ ਸਕੀਏ। ਔਰ ਉਹ ਵੀਰ ਡਟਿਆ ਹੋਇਆ, ਪਿੱਛੇ ਜਿਹੇ ਉਹਦੀ ਅਸਾਮ ਡਿਊਟੀ ਲੱਗੀ, ਉੱਥੇ ਵੀ ਉਹਦਾ ਜਿਹੜਾ ਬੌਸ ਸੀਗਾ, ਕਲੈਕਟਰ ਸੀ ਜਿਹੜੇ ਦਾ, ਉਹਦੀ ਮਿਸਿਜ ਕਿਸੇ ਐਡਿਕਸ਼ਨ ਦੇ ਵਿੱਚ ਸੀਗੀ। ਸਿੱਖ ਦੋਸਤੋ ਜਿੱਥੇ ਵੀ ਜਾਂਦਾ ਹੈ ਉੱਥੇ ਜਾ ਕੇ ਆਪਣੀ ਸਾਂਝ ਪਾ ਲੈਂਦਾ ਹੈ, ਆਪਣੇ ਗੁਣਾਂ ਦੀ ਸਾਂਝ ਪਾ ਲੈਂਦਾ ਹੈ। ਕਲੈਕਟਰ ਦੇ ਨੇੜੇ ਹੋਇਆ, ਹਾਲਾਂਕਿ ਉਹਦੇ ਜਿਹੜੇ ਨਾਲ ਦੇ ਬੰਦੇ ਸੀਗੇ ਹੋਰ, ਉਹਨਾਂ ਨੂੰ ਜੈਲਸੀ ਵੀ ਸੀ ਵੀ ਇਹ ਸਾਹਿਬ ਦੇ ਬਹੁਤ ਨੇੜੇ ਆ, ਪਰ ਸਾਹਿਬ ਦਾ ਉਹਦੀ ਇੰਨੀ ਗੱਲਬਾਤ ਖੁੱਲ੍ਹੀ ਕਿ ਉਹਨੇ ਦਸ ਦਿਨ ਦੇ ਵਿੱਚ ਵਿੱਚ, ਅੱਠ ਦਸ ਦਿਨ ਦੇ ਵਿੱਚ ਵਿੱਚ ਹੀ ਮੇਰੇ ਕੋਲੋਂ ਦਵਾਈ ਮੰਗਵਾਈ ਕਿ ਸਾਡੇ ਸਾਹਿਬ ਦਾ ਪਰਿਵਾਰ ਹੈ ਜਿਹੜਾ ਉਹ ਵੀ ਐਡਿਕਸ਼ਨ ਦੇ ਵਿੱਚ ਆ। ਦੋਸਤੋ ਮੈਂ ਦਸ ਬਾਰਾਂ ਹਜ਼ਾਰ ਰੁਪਏ ਦਵਾਈ ਭੇਜੀ ਉਹਨਾਂ ਨੂੰ, ਔਰ ਉਹਦੇ ਜਿਹੜੇ ਉਹ ਸਾਹਿਬ ਦਾ ਪਰਿਵਾਰ ਸੀ ਉਹ ਵੀ ਬਿਲਕੁਲ ਠੀਕ ਠਾਕ ਆ।
ਇਸ ਤਰ੍ਹਾਂ ਦੀ ਕਰਾਮਾਤ, ਇਸ ਤਰ੍ਹਾਂ ਦੀ ਕੋਸ਼ਿਸ਼, ਇਸ ਤਰ੍ਹਾਂ ਦੇ ਨਵੇਂ-ਨਵੇਂ ਤਜਰਬੇ ਸਾਨੂੰ ਮਿਲਦੇ ਰਹਿੰਦੇ ਆ। ਇਹ ਮੈਂ ਤੁਹਾਡੇ ਨਾਲ ਤਾਂ ਸਾਂਝਾ ਕੀਤਾ, ਜੇ ਕੋਈ ਮਰੀਜ਼ ਦਵਾਈ ਘਰ ਲਿਜਾ ਕੇ ਆਪਣੇ ਮਰੀਜ਼ ਨੂੰ ਖਵਾਉਣੀ ਚਾਹੁੰਦਾ ਹੈ ਤਾਂ ਉਹ ਦਵਾਈ ਘੱਟ ਕਰਕੇ ਵੀ, ਘੱਟ ਖਰਚੇ ਦੇ ਵਿੱਚ ਵੀ ਆਪਣੇ ਮਰੀਜ਼ ਨੂੰ ਠੀਕ ਕਰ ਸਕਦਾ ਹੈ। ਮਰੀਜ਼ ਨੂੰ ਦਵਾਈ ਹੱਥ 'ਚ ਨਾ ਦਿਓ, ਉਹਦੇ ਮੂੰਹ 'ਚ ਪਾਓ, ਉਹਨੂੰ ਪਾਣੀ ਪਿਲਾਓ, ਘਰ ਰੱਖੋ, ਸੰਗਤ ਚੰਗੀ ਕਰੋ, ਚੰਗੇ ਵਿਚਾਰ, ਚੰਗੇ ਲੋਕਾਂ ਨਾਲ ਉੱਠਣਾ ਬੈਠਣਾ ਕਰੋ, ਤੁਹਾਡਾ ਮਰੀਜ਼ ਘੱਟ ਪੈਸਿਆਂ ਵਿੱਚ ਵੀ ਠੀਕ ਹੋ ਸਕਦਾ ਹੈ। ਤਜਰਬਾ ਚੰਗਾ ਲੱਗਿਆ, ਮੈਨੂੰ ਉਮੀਦ ਹੈ ਤੁਸੀਂ ਜ਼ਰੂਰ ਸ਼ੇਅਰ ਵੀ ਕਰੋਗੇ। ਸਾਡੀ ਮੈਡੀਸਨ ਵੀ ਵਧੀਆ ਹੈ, ਸਾਡੇ ਤਜਰਬੇ ਵੀ ਵਧੀਆ, ਸਾਡੀ ਗੱਲਬਾਤ ਵੀ ਵਧੀਆ ਹੈ। ਤੁਹਾਡੀ ਕਿਰਪਾ ਦੇ ਨਾਲ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ। ਸੋ ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਕਮੈਂਟ ਕਰਨਾ। ਜੇ ਕੋਈ ਤੁਹਾਡੀ ਰਿਕੁਆਇਰਮੈਂਟ ਹੈ ਤਾਂ ਸਾਨੂੰ WhatsApp ਤੇ ਮੈਸੇਜ ਵੀ ਤੁਸੀਂ ਕਰ ਸਕਦੇ ਹੋ। ਧੰਨਵਾਦ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਸਾਡੀ ਮੈਡੀਸਨ ਬੜੀ ਵਧੀਆ ਹੈ, ਗੁਰੂ ਸਾਹਿਬ ਦੀ ਕਿਰਪਾ ਸਦਕਾ, ਤੁਹਾਡੀ ਅਸੀਸਾਂ ਸਦਕਾ, ਔਰ ਤੁਸੀਂ ਵੀ ਲਾਹਾ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਪਰਿਵਾਰਕ ਮੈਂਬਰ, ਕੋਈ ਯਾਰ ਦੋਸਤ, ਕੋਈ ਜਾਣਕਾਰ ਐਡਿਕਸ਼ਨ 'ਚ ਹੈ ਔਰ ਕੋਈ ਤੁਹਾਡਾ ਗਰੀਬ ਪਰਿਵਾਰ ਵੀ ਹੈ, ਤੁਸੀਂ ਉਹਨੂੰ ਇਹ ਵੀਡੀਓ ਸਾਂਝੀ ਕਰੋ, ਇਹ ਵੀਡੀਓ ਸ਼ੇਅਰ ਕਰੋ। ਇਹ ਤਜਰਬਾ ਜਿਹੜਾ ਵੀਰ ਪਰਮਜੀਤ ਸਿੰਘ ਨੇ ਸਾਨੂੰ ਸੁਝਾਇਆ, ਇਹ ਤੁਸੀਂ ਲਾਗੂ ਕਰ ਸਕਦੇ ਹੋ। ਦਵਾਈ ਆਪ ਲਿਜਾ ਕੇ ਆਪ ਖਿਲਾਓ ਆਪਣੇ ਮਰੀਜ਼ ਨੂੰ, ਉਹਨੂੰ ਦਵਾਈ ਨਾ ਦਿਓ, ਉਹਦੇ ਮੂੰਹ 'ਚ ਪਾਓ, ਖਿਲਾਓ, ਉਹਨੂੰ ਭਰੋਸਾ ਦਿਵਾਓ। ਉਹ ਮਰੀਜ਼ ਤੁਹਾਡਾ ਘੱਟ ਪੈਸਿਆਂ 'ਚ ਘੱਟ ਦਵਾਈ ਨਾਲ ਬਿਲਕੁਲ ਠੀਕ ਹੋ ਸਕਦਾ ਹੈ। ਇਹ ਵੀਡੀਓ ਨੂੰ ਸਾਂਝੀ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਕਮੈਂਟ ਵੀ ਕਰਨਾ। ਜੇਕਰ ਤੁਹਾਡੀ ਕੋਈ ਰਿਕੁਆਇਰਮੈਂਟ ਆ, ਕੋਈ ਸਵਾਲ ਜਵਾਬ ਹੈਗਾ ਤਾਂ ਸਾਨੂੰ WhatsApp ਤੇ ਵੀ ਤੁਸੀਂ ਕਰ ਸਕਦੇ ਹੋ। ਆਪ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।